ਤੇ ਆ ਗਏ ਓਏ।
ਹੋ ਗਏ ਜੀ? ਕਿੰਨੇ ਜੁੜ ਗਏ ਓਏ?
ਜ਼ੀਰੋ ਆ। ਆਉਣਗੇ ਉਹ ਕੋਈ।
ਸਤਿ ਸ੍ਰੀ ਅਕਾਲ ਜੀ, ਆਉਣਗੇ। ਲੰਮੇ ਲੋਟ ਰੱਖ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਖੜਮੇ ਲੋਟ ਕਰ।
ਹੋਰ ਠੀਕ ਹੋ ਵੀਰੇ?
ਵੀਡੀਓ ਨੂੰ ਲਾਈਕ ਕਰੀ ਜਾਇਓ ਬਾਈ।
ਸ਼ੇਅਰ
ਬਾਈ ਜਾਣਦੇ ਹੋਗੇ ਤੁਸੀਂ ਬਾਈਆਂ ਨੂੰ ਯਾਰ, ਬਾਈ ਦਾ ਫੈਮਿਲੀ ਮੈਟਰ ਆ। ਵੀਡੀਓ ਬਹੁਤ ਸੋਹਣੀ ਬਣਾਉਂਦੇ ਆ।
Thank you ਬਾਈ।
ਆ ਬਿੰਦਰ ਬਾਈ ਆ ਰਣੀ ਕੇ ਆਪਣਾ।
ਹੋਰ ਵੀਰੇ, ਸਤਿ ਸ੍ਰੀ ਅਕਾਲ।
ਆਇਆ ਨਹੀਂ ਲਾਈਵ ਤੇ ਕੋਈ ਵੀ। ਕਮੈਂਟ ਬੜਾ ਛੇਤੀ ਹੋਇਆ ਨਾ।
ਮਿੱਠੇ ਕਮੈਂਟ।
ਕਿੱਥੇ ਕਮੈਂਟ ਆਇਆ?
ਤੂੰ ਕਹਿਣਾ।
ਹਾਂ।
ਕਮੈਂਟ ਮੈਂ ਇੱਕ ਬੜਾ ਛੇਤੀ ਹੋਇਆ।
ਅੱਛਾ।
ਉਹਦਾ ਕਮੈਂਟ ਹੋ ਗਿਆ। ਆਇਓ ਬਾਈ, ਉੱਠੋ, ਕਿੱਥੇ ਹੋ? ਹੋਰ ਬਾਈ, ਠੀਕ ਹੋ ਸਾਰੇ?
ਕੋਈ ਮੈਸੇਜ ਬਾਈ ਪਾਲੀ?
ਮੈਸੇਜ ਬਾਈ?
ਹਾਂ।
ਮੈਸੇਜ ਤਾਂ ਬਾਈ ਇਹੀ ਹੈਗਾ ਵੀ ਯਾਰ ਆਪਾਂ ਸਵੇਰੇ ਆਉਣੇ ਹੁੰਦੇ ਆ ਗੇੜਾ ਫੇੜਾ ਕੱਢਣ।
ਠੀਕ ਹੈ ਬਾਈ।
ਤੇ ਦਾਤਣ ਦੂਤਣ ਬਾਈ ਕਰਕੇ ਜਾਂਦੇ ਹੈਗੇ।
ਉਹੀ ਜਗ੍ਹਾ ਇਹ?
ਜਗ੍ਹਾ ਤੇ ਨਿਗਾਹ ਮਰਾ ਬਾਈ ਮਾੜੀ ਜਿਹੀ।
ਆਹ ਟਿੱਬਿਆਂ ਤੇ ਆਉਂਦੇ ਨੇ ਬਾਈ ਰੋਜ਼।
ਤੇ ਜੇ ਤੁਸੀਂ ਇਹਦਾ ਬਾਈ ਮੌਸਮ ਦੇਖੋ ਹਨਾ, ਇਹ ਸਵੇਰੇ ਮੰਨ ਕੇ ਚੱਲ ਹੁੰਦਾ ਹੈਗਾ 5, 6:30 ਵਜੇ ਦਾ ਟਾਈਮ ਜਾਂ, ਬਹੁਤ ਵਧੀਆ ਮੌਸਮ ਹੁੰਦਾ ਹੈਗਾ, ਮਿੰਨੀ ਮਿੰਨੀ ਹਵਾ ਚੱਲਦੀ ਹੁੰਦੀ ਹੈਗੀ। ਤੇ ਆਪਾਂ ਕਹਿੰਦੇ ਵੀ ਜ਼ਿੰਦਗੀ ਚਲੋ ਬਈ ਜਾਣਾ ਤੇ ਇੱਥੋਂ ਸਾਰੇ ਨਹੀਂ ਹੈਗਾ। ਕਾਰਨ ਕੀ ਆ ਬਈ, ਆਪਾਂ ਆਪਦੇ ਸਰੀਰ ਲਈ ਅੱਧਾ ਪੌਣਾ ਘੰਟਾ ਤਾਂ ਜ਼ਰੂਰ ਕੱਢੋ। ਤੇ ਤਾਂ ਜੋ ਬਈ ਹਨਾ ਵਧੀਆ ਆਪਾਂ ਨੂੰ ਲੱਗ ਸਕੇ ਵੀ ਜਿਵੇਂ ਹਨਾ ਸਿਸਟਮ ਜੀ। ਤੇ ਕਿਉਂਕਿ ਬਈ ਆਪਾਂ ਅੱਧਾ ਜੇ ਸਰੀਰ ਲਈ ਬਈ ਬੰਦਾ ਸਮਾਂ ਨਹੀਂ ਕੱਢਦਾ ਹਨਾ ਬਈ ਯਾਰ, ਉਹ ਫਿਰ ਸਰੀਰ ਦਾ ਮੇਰੇ ਹਿਸਾਬ ਨਾਲ ਬਈ ਕੋਈ ਉਹ ਨਹੀਂ ਹਨਾ। ਬਾਹਲਾ ਨਹੀਂ ਬਈ, ਤੁਸੀਂ ਜੇ ਤੁਸੀਂ ਕਿੰਨੇ ਮਰਜ਼ੀ ਰੁਝੇਵਿਆਂ 'ਚ ਹੋਵੋਗੇ, ਚਾਹੇ ਤੁਸੀਂ ਬਈ ਪੂਰੇ ਫੁੱਲ ਬਿਜੀ ਹੋਵੋਗੇ, ਅੱਧਾ ਕੁ ਘੰਟਾ ਤਾਂ ਕੱਢਣਾ ਚਾਹੀਦਾ ਹੈਗਾ। ਠੀਕ ਹੈ ਵੀਰੇ। ਜਿਵੇਂ ਆਪਾਂ ਬਈ ਕਿਸੇ, ਜਿਵੇਂ ਲਾ ਲਾ ਵੀ ਆਪਣੀ ਕੋਈ ਗੱਡੀ ਹੈਗੀ, ਉਦਾਹਰਨ ਦਿੰਦੇ ਹਾਂ ਆਪਾਂ। ਜੇ ਹੁਣ ਗੱਡੀ ਦਾ ਬਈ ਆਪਾਂ ਤੇਲ ਪਾਣੀ ਚੈੱਕ ਨਹੀਂ ਕਰਾਂਗੇ।
ਠੀਕ ਹੈ ਬਾਈ।
ਮੰਨ ਲਓ ਆਪਾਂ ਗੱਡੀ ਲੈ ਲਈ ਜਾਂ ਮੋਟਰਸਾਈਕਲ ਦੀ ਲਾ ਲੈਂਦੇ ਹਾਂ।
ਲਾ ਲਿਆ, ਹਾਂ।
ਮੋਟਰਸਾਈਕਲ ਦਾ ਤੇਲ ਆਪਾਂ ਚੈੱਕ ਕਰਕੇ ਨਾ ਤੁਰੇ, ਅੱਖਾਂ ਮੀਚ ਕੇ ਤੁਰ ਪਏ ਬਈ, ਰਾਹ 'ਚ ਖੜ੍ਹ ਗਿਆ। ਤੇ ਉਹੀ ਬਈ ਉਵੇਂ ਬਈ ਸਰੀਰ ਦਾ ਸਿਸਟਮ ਹੁੰਦਾ ਹੈਗਾ ਵੀ ਇਹਨੂੰ ਚੈੱਕ ਕਰਨਾ ਪੈਂਦਾ ਹੈਗਾ, ਦੁਕਾਨਦਾਰਾਂ ਨੂੰ ਦਿਖਾਉਣਾ ਪੈਂਦਾ ਬਈ ਇੰਜਣ ਕਿਵੇਂ ਆ ਜਾਂ ਕਿਵੇਂ, ਬਈ ਉਹੀ ਚੀਜ਼ਾਂ ਨੇਗੀਆਂ ਬੰਦੇ ਦੀਆਂ ਸੇਮ। ਤੇ ਬਈ ਬਾਕੀ ਧਿਆਨ ਰੱਖਣਾ ਆਪਣਾ ਫਰਜ਼ ਹੁੰਦਾ ਹੈਗਾ। ਤੇ ਬਾਕੀ ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਉਂਦੇ
ਤੇ ਕੋਈ ਮੈਸੇਜ ਬਾਈ ਬਿੰਦਰ ਵੀ ਕਿਵੇਂ ਦੀਆਂ ਵੀਡੀਓ ਬਣਾਉਣੀਆਂ ਚਾਹੀਦੀਆਂ ਨੇ?
ਵੀਡੀਓ ਵੀਰੇ ਉਹ ਬਣਾਓ ਜਿਹਦੇ ਨਾਲ ਬੰਦੇ ਦਾ ਮਨ ਖੁਸ਼ ਹੋਵੇ, ਖਿੜੇ।
ਫੈਮਿਲੀ ਮੈਟਰ ਤੇ ਮਤਲਬ।
ਫੈਮਿਲੀ ਮੈਟਰ ਤੇ।
ਜਿਵੇਂ ਕਿ ਤੁਸੀਂ ਬਣਾਉਣੇ ਹੋ।
ਹੈਂ? ਬਸ।
ਓਕੇ। ਤੇ ਹੋਰ ਬਈ? ਇਹ ਕਿਵੇਂ ਕਰੀ ਬੈਠਾ ਜੀ?
ਇਹ ਬੰਦੇ ਲੈ ਹੋਇਆ ਖੜਾ ਸੀ।
ਹਾਂ।
ਬਹੁਤ ਬੜਾ।
ਠੀਕ ਹੈ, ਹਾਂ ਬਈ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਧੰਨਵਾਦ ਵੀਰੇ।
ਕਮੈਂਟ ਆ ਗਿਆ ਸੀ।
ਕਮੈਂਟ।
ਤੇ।